ਪਿਆਰੇ ਬੱਚੋ, ਅੱਜ ਆਪਾਂ ਗਣਿਤ ਦੀ ਦੁਨੀਆ Class fifth Chapter second ਤੇ Exercise ਦੋ ਪੁਆਇੰਟ ਪੰਜ ਕਰਦੇ ਹਾਂ। ਚਲੋ, ਸਭ ਤੋਂ ਪਹਿਲਾਂ ਖਾਲੀ ਸਥਾਨ ਭਰੋ। ਸਾਰੇ ਗੁਣਾ ਕਰਨੇ ਆ ਬੱਚੋ ਆਪਾਂ ਨੇ। ਗੁਣਾ ਆਪਾਂ ਨੇ ਪਹਿਲੇ ਵੀ ਕਰੀ ਹੈ। ਤੇ ਦੇਖੋ, ਜਦੋਂ ਕਿਸੇ ਨੂੰ ਵੀ ਇੱਕ ਨਾਲ ਗੁਣਾ ਕਰਦੇ ਆਪਾਂ ਤਾਂ ਕੀ ਹੁੰਦਾ ਹੈ? ਉਹੀ ਚੀਜ਼ ਆਉਂਦੀ ਹੈ। ਤਾਂ ਆਪਾਂ ਉਹੀ ਚੀਜ਼ ਉਰੇ ਲਿਖਣੀ ਹੈ। ਕਿੰਨਾ? ਚਾਰ ਸੌ ਇਕਵੰਜਾ। ਠੀਕ ਹੈ ਬੱਚੋ, ਅੱਗੇ ਦੇਖੋ, ਜਦੋਂ ਵੀ ਆਪਾਂ ਦਸ ਨਾਲ, ਸੌ ਨਾਲ, ਹਜ਼ਾਰ ਨਾਲ ਜਾਂ ਦਸ ਹਜ਼ਾਰ ਨਾਲ, ਜਿੰਨੇ ਜਿਹਦੇ ਪਿ ਅੱਗੇ ਇੱਕ ਹੋਵੇ, ਪਿੱਛੇ ਜ਼ੀਰੋ ਹੋਣ, ਤਾਂ ਆਪਾਂ ਉਹਨੂੰ ਜਿਹਦੇ ਨਾਲ ਵੀ ਗੁਣਾ ਕਰਾਂਗੇ, ਉਹ ਜਿੰਨੀ ਪਿੱਛੇ ਜ਼ੀਰੋ ਹੋਣਗੇ, ਉਨੀ ਜ਼ੀਰੋ ਉਹਦੇ ਲੱਗ ਜਾਣਗੇ। ਉਰੇ ਇਹਦੇ ਪਿੱਛੇ ਕਿੰਨੀ ਜ਼ੀਰੋ? ਇੱਕ ਹੈ। ਤਾਂ ਆਪਾਂ ਆਹ ਲਿਖਾਂਗੇ ਅੱਠ ਹਜ਼ਾਰ ਇੱਕ ਸੌ ਪੈਂਤੀ, ਇੱਕ ਜ਼ੀਰੋ ਹੈ ਤਾਂ ਇੱਕ ਜ਼ੀਰੋ ਲਾਤੀ। ਇਹ ਕਦੋਂ ਹੋਊਗਾ? ਜਦੋਂ ਅੱਗੇ ਇੱਕ ਹੋਵੇ, ਪਿੱਛੇ ਜ਼ੀਰੋ ਹੋਣ, ਫਿਰ ਇਹ ਟ੍ਰਿਕ ਜਿਹੜੀ ਹੈ ਕੰਮ ਕਰੂਗੀ। ਠੀਕ ਹੈ ਬੱਚੋ, ਅੱਗੇ ਦੇਖੋ, ਉਰੇ ਵੀ ਇਹੀ ਹੈ, ਛੇ ਸੌ ਪੰਜਾਹ ਗੁਣਾ ਸੌ। ਛੇ ਸੌ ਪੰਜਾਹ ਲਿਖਿਆ, ਗੁਣਾ ਸੌ, ਸੌ ਦੇ ਪਿੱਛੇ ਕਿੰਨੀ ਜ਼ੀਰੋ ਹੈ? ਦੋ। ਠੀਕ ਹੈ, ਪੈਂਹਠ ਹਜ਼ਾਰ ਹੋ ਗਿਆ। ਜਦੋਂ ਵੀ ਕਿਸੇ ਨੂੰ ਜ਼ੀਰੋ ਤੋਂ ਗੁਣਾ ਕਰਦੇ ਹਾਂ ਬੱਚੋ, ਉਹਦਾ ਆਨਸਰ ਜ਼ੀਰੋ ਹੀ ਹੁੰਦਾ ਹੈ। ਅੱਗੇ ਦੇਖੋ, ਹੁਣ ਆਪਾਂ ਉਲਟ ਆ ਗਿਆ, ਆਪਾਂ ਨੂੰ ਆਨਸਰ ਦੇ ਰੱਖਿਆ, ਉਰੇ ਦੱਸਣਾ ਹੈ। ਦੇਖੋ, ਇੱਕ ਸੌ ਉਨੱਤੀ ਉਰੇ ਹੈ, ਇੱਕ ਸੌ ਉਨੱਤੀ ਉਰੇ ਹੈ। ਅਬ ਇਹਦੇ ਪਿੱਛੇ ਦੇਖੋ ਕਿੰਨੀ ਜ਼ੀਰੋ ਹੈ? ਦੋ। ਦੋ ਜ਼ੀਰੋ ਕਿਹਦੇ ਪਿੱਛੇ ਹੁੰਦਾ ਹੈ? ਸੌ ਦੇ। ਠੀਕ ਹੈ, ਇਹਦਾ ਮਤਲਬ ਉਰੇ ਸੌ ਆ ਜਾਊਗਾ। ਠੀਕ ਹੈ ਬੱਚੋ, ਅੱਗੇ ਦੇਖੋ, ਤੇਰਾਂ ਹਜ਼ਾਰ ਦੇ ਪਿੱਛੇ ਤਿੰਨ ਜ਼ੀਰੋ ਹੈ, ਤਿੰਨ ਜ਼ੀਰੋ ਤਾਂ ਆ ਗਈ, ਅੱਗੇ ਕੀ ਹੋਊਗਾ? ਇਹਦਾ ਮਤਲਬ ਤੇਰਾਂ ਹੋਊਗਾ। ਠੀਕ ਹੈ ਬੱਚੋ, ਅੱਗੇ ਆਨਸਰ ਜ਼ੀਰੋ ਕਦੋਂ ਆਊਗਾ? ਜਦ ਕਿਸੇ ਨੂੰ ਆਪਾਂ ਜ਼ੀਰੋ ਨਾਲ ਗੁਣਾ ਕਰਾਂਗੇ। ਠੀਕ ਹੈ ਬੱਚੋ, ਹੁਣ ਦੇਖੋ, ਇੱਕ ਚੀਜ਼ ਮੈਂ ਕੱਲ੍ਹ ਵੀ ਦੱਸੀ ਸੀ ਜਦੋਂ ਆਪਾਂ ਨੇ ਗੁਣਾ ਸਿੱਖੀ, ਜਾਂ ਤਾਂ ਮੈਂ ਬਿਆਸੀ ਗੁਣਾ ਛੇ ਸੌ ਦੋ ਜਾਂ ਮੈਂ ਫਿਰ ਛੇ ਸੌ ਦੋ ਗੁਣਾ ਬਿਆਸੀ, ਜੇ ਗੁਣਾ ਕਰਾਂਗੇ ਤਾਂ ਇਹਦਾ ਜੋ ਆਨਸਰ ਹੈ, ਇਹਦੇ ਆਨਸਰ ਦੇ ਬਿਲਕੁਲ ਸੇਮ ਆਊਗਾ। ਤਾਂ ਤੁਹਾਡੀ ਮਰਜ਼ੀ ਹੈ, ਬਿਆਸੀ ਗੁਣਾ ਛੇ ਸੌ ਦੋ ਕਰ ਲਓ ਜਾਂ ਫਿਰ ਛੇ ਸੌ ਦੋ ਗੁਣਾ ਬਿਆਸੀ ਕਰ ਲਓ, ਇੱਕੋ ਹੀ ਚੀਜ਼ ਆਊਗੀ। ਠੀਕ ਹੈ ਬੱਚੋ, ਇਹ ਸਿਰਫ ਗੁਣਾ 'ਚ ਹੋਊਗਾ। ਅੱਠ ਹਜ਼ਾਰ ਚਾਰ ਸੌ ਚੌਦਾਂ ਗੁਣਾ ਦਸ, ਦਸ ਦਾ ਮਤਲਬ ਇੱਕ ਜ਼ੀਰੋ, ਅੱਠ ਹਜ਼ਾਰ ਚਾਰ ਸੌ ਦਸ ਗੁਣਾ ਜ਼ੀਰੋ ਆ ਜਾਊਗਾ, ਦਸ ਯਾਨੀ ਕਿ ਇੱਕ ਜ਼ੀਰੋ ਆ ਜਾਊ। ਸਤਾਹਠ ਗੁਣਾ ਸੌ ਤਾਂ ਕੀ ਬਣ ਜਾਊਗਾ? ਸਤਾਹਠ ਸੌ। ਠੀਕ ਹੈ ਬੱਚੋ, ਅੱਗੇ ਦੇਖੋ, ਇਕਿਆਨਵੇਂ ਗੁਣਾ ਹਜ਼ਾਰ, ਤਾਂ ਕੀ ਬਣ ਜੂਗਾ? ਇਕਿਆਨਵੇਂ ਹਜ਼ਾਰ। ਠੀਕ ਹੈ ਬੱਚੋ, ਅੱਗੇ ਦੇਖੋ, ਸੌ ਗੁਣਾ ਹਜ਼ਾਰ, ਸੌ ਲਿਖਿਆ, ਹਜ਼ਾਰ ਦੇ ਤਿੰਨ ਜ਼ੀਰੋ, ਕੀ ਬਣ ਗਿਆ? ਇੱਕ ਲੱਖ। ਠੀਕ ਹੈ ਬੱਚੋ, ਅੱਗੇ ਦੇਖੋ, ਪੰਜ ਸੌ ਪੰਤਾਲੀ, ਉਰੇ ਪੰਜ ਸੌ ਪੰਤਾਲੀ, ਇੱਕ ਜ਼ੀਰੋ ਰਹਿ ਗਈ। ਇੱਕ ਜ਼ੀਰੋ ਕਦੋਂ ਆਉਂਦੀ ਹੈ? ਜਦੋਂ ਦਸ ਨਾਲ ਗੁਣਾ ਕਰਦੇ ਆਪਾਂ। ਠੀਕ ਹੈ ਬੱਚੋ, ਦੇਖੋ, ਸੱਤ ਸੌ ਛੇ, ਇੱਕ ਜ਼ੀਰੋ ਦਾ ਦਸ ਆਈ ਗਿਆ, ਤਾਂ ਆਪਾਂ ਉਰੇ ਕੀ ਲਿਖ ਦਾਂਗੇ? ਸੱਤ ਸੌ ਛੇ। ਠੀਕ ਹੈ ਬੱਚੋ, ਅੱਗੇ ਦੇਖੋ, ਸੱਤ ਸੌ ਅਠਾਨਵੇਂ, ਉਰੇ ਵੀ ਸੱਤ ਸੌ ਅਠਾਨਵੇਂ। ਸੇਮ ਆਨਸਰ ਕਦੋਂ ਆਉਂਦਾ ਹੈ? ਜਦੋਂ ਆਪਾਂ ਇੱਕ ਨਾਲ ਗੁਣਾ ਕਰਦੇ ਹਾਂ। ਠੀਕ ਹੈ, ਇਹ ਚੈਪਟਰ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। ਓਕੇ, thank you ਬੱਚੋ।